ਵਿਦੇਸ਼ਾਂ ਦੇ ਵਿੱਚ ਸੈਟਲ ਹੋਏ ਐਨ ਆਰ ਆਈਜ਼ ਵੱਲੋਂ ਆਪਣੇ ਪਿੰਡਾਂ ਦੇ ਵਿਕਾਸ ਕਰਾਉਣ ਦੇ ਲਈ ਕਈ ਮਾਮਲੇ ਸਾਹਮਣੇ ਆਏ ਨੇ, ਪਰ ਪਿੰਡ ਔਜਲਾ ਦੇ ਇੱਕ ਰਿਟਾਇਰ ਹੋ ਕੇ ਆਏ ਫੌਜੀ ਨੇ ਆਪਣੇ ਰਿਟਾਇਰਮੈਂਟ ਦੇ ਪੈਸੇ ਦੇ ਵਿੱਚੋਂ ਸੌ ਸਾਲਾਂ ਤੋਂ ਕੱਚੀ ਪਈ ਸੜਕ ਟਾਈਲਾਂ ਲਗਵਾ ਕੇ ਬਣਵਾ ਦਿੱਤੀ। ਇਸ ਸੜਕ ਤੇ ਇੱਕ ਪੀਰ ਬਾਬਾ ਜੀ ਦੀ ਜਗ੍ਹਾ ਪੈਂਦੀ ਹੈ, ਜਿਸ ਦੀ ਕਾਫੀ ਮਾਨਤਾ ਹੈ ਅਤੇ ਵੱਡੀ ਗਿਣਤੀ ਦੇ ਵਿੱਚ ਆਲੇ ਦੁਆਲੇ ਦੇ ਪਿੰਡ ਵਾਸੀ ਇੱਥੇ ਮੱਥਾ ਟੇਕਣ ਦੇ ਲਈ ਵੀ ਆਉਂਦੇ ਨੇ। ਨਾਲ ਹੀ ਇੱਕ ਮਿਡਲ ਸਕੂਲ ਦਾ ਗੇਟ ਵੀ ਪੈਂਦਾ ਹੈ, ਜੋ ਸੜਕ ਕੱਚੀ ਹੋਣ ਕਾਰਨ ਬੰਦ ਕਰ ਦਿੱਤਾ ਗਿਆ, ਪਰ ਫੌਜੀ ਦਾ ਕਹਿਣਾ ਹੈ ਕਿ ਉਹ ਹੁਣ ਖੁਲਵਾ ਦਿੱਤਾ ਜਾਵੇਗਾ। ਬਾਰਿਸ਼ ਦੇ ਦਿਨਾਂ ਦੇ ਵਿੱਚ ਇਸ ਰੋਡ ਦਾ ਬੁਰਾ ਹਾਲ ਹੋ ਜਾਂਦਾ ਸੀ ਅਤੇ ਚਿੱਕੜ ਗਾਰ ਨਾਲ ਭਰ ਜਾਂਦੀ ਸੀ, ਜਿਸ ਕਾਰਨ ਲੰਘਣਾ ਵੀ ਇੱਥੋਂ ਬੇਹੱਦ ਮੁਸ਼ਕਿਲ ਹੋ ਜਾਂਦਾ ਸੀ। ਕਰੀਬ ਦਸ ਹਜ਼ਾਰ ਲੋਕ ਟਾਈਲਾਂ ਲਗਵਾ ਕੇ ਅਤੇ ਬਾਰਾਂ ਟਰਾਲੀਆਂ ਮਿੱਟੀ ਪਵਾ ਕੇ ਫੌਜੀ ਵੱਲੋਂ ਪੀਰ ਬਾਬਾ ਜੀ ਦੀ ਦਰਗਾਹ ਨੂੰ ਅਤੇ ਸਕੂਲ ਨੂੰ ਜਾਂਦੇ ਰਸਤਿਆਂ ਨੂੰ ਪੱਕੇ ਕਰਵਾ ਦਿੱਤਾ ਗਿਆ।
ਮੇਰਾ ਪਿੰਡ ਔਜਲਾ ਵਾ। ਬਹੁਤ ਵਧੀਆ ਵਾ, ਰਸਤਾ ਇਹ ਬਣ ਗਿਆ। ਚਿੱਕੜ ਹੀ ਗਾਰਾ ਬਹੁਤ ਹੁੰਦਾ ਸੀ। ਮੁਕਾਮੇ ਪੀਰਾਂ ਦੀ ਜਗ੍ਹਾ ਤੇ ਵੀ ਆਈਦਾ ਸੀ ਤੇਲ ਪਾਉਣ ਵਾਸਤੇ, ਉਹਨੇ ਵੀ ਰਸਤਾ ਜਾਂਦਾ ਸੀ ਤੇ ਲੋਕਾਂ ਨੂੰ ਦਿੱਕਤ ਆਉਂਦੀ। ਹੁਣ ਰਸਤਾ ਵਧੀਆ ਬਣਾਤਾ ਫੌਜੀ ਸਾਹਿਬ ਨੇ।
ਕਿੰਨੀ ਚਿਰ ਤੋਂ ਇਹ ਰਸਤਾ ਟੁੱਟਿਆ ਸੀਗਾ?
ਕਾਫੀ ਦੇਰ ਤੋਂ ਵਾ, ਪੁਰਾਣਾ ਹੀ ਜੇ, ਪੁਰਾਣਾ ਹੀ, ਬਣਿਆ ਹੀ ਨਹੀਂ ਆ ਰਸਤਾ, ਇਹ ਪੁਰਾਣਾ ਹੀ ਆ ਇਸ ਨੇ। ਹਾਂਜੀ ਹਾਂਜੀ, ਹੁਣ ਬਣ ਗਿਆ, ਹੁਣ ਵਧੀਆ ਹੋ ਗਿਆ। ਹਾਂਜੀ।
ਕਰ ਰਹੇ ਆ?
ਹਾਂਜੀ ਹਾਂਜੀ, ਵਧੀਆ ਹੋ ਗਿਆ, ਕਹਿਣ ਦੇ ਨੇ ਵਧੀਆ ਰਸਤਾ ਬਣ ਗਿਆ।
ਪਿੰਡ ਔਜਲਾ, ਨਾ ਸ- ਸੁਰਿੰਦਰ ਕੌਰ। ਇਹ ਬਹੁਤ ਵਧੀਆ ਕੀਤਾ, ਇਹ ਪੁੰਨ ਵਾਲਾ ਕੰਮ ਹੋਇਆ ਵਾ ਵੀ ਜਿਹੜਾ ਬਹੁਤ ਹਾਲਾਤ ਗੰਦੇ ਸੀ, ਚਿੱਕੜ ਖੋਬਾ ਹੁੰਦਾ ਸੀ ਵੀ ਬਾਬੇ ਦੇ ਜਾਈਦਾ ਸੀ ਤੇ ਠੇਡੇ ਲੱਗਦੇ ਸੀ, ਸੱਟਾਂ ਲੱਗਦੀਆਂ ਸੀ, ਤੇ ਚਲੋ ਇਹ ਵਧੀਆ ਹੋ ਗਿਆ ਸੜਕ ਬਣਾਈ, ਇਹ ਪੁੰਨ ਵਾਲੀ ਗੱਲ ਆ। ਫੌਜੀ ਵੱਲੋਂ ਬਣਾਈ ਗਈ, ਕੁਲਦੀਪ ਸਿੰਘ ਵੱਲੋਂ।
ਕਿੱਥੇ ਕਿੱਥੇ ਰਾਹ ਲੱਗਦਾ ਏ?
ਹਾਂਜੀ।
ਰਾਹ ਕਿੱਧਰ ਨੂੰ ਜਾਂਦਾ ਅੱਗੇ?
ਇਹ ਸਕੂਲ ਦਾ ਲੱਗਦਾ, ਇੱਧਰ ਬਾਬੇ ਮਕਾਮ ਨੂੰ ਲੱਗਦਾ ਤੇ ਸ਼- ਹਾਂਜੀ।
ਤੁਸੀਂ ਦੱਸਿਆ ਕਿ ਪਹਿਲੇ ਚਿੱਕੜ ਗਾਰਾ ਹੁੰਦਾ।
ਹਾਂਜੀ, ਹਾਂਜੀ।
ਪੰਚਾਇਤ ਨੂੰ ਕਦੀ ਨਹੀਂ ਕਿਹਾ ਤੁਸੀਂ ਬਣਵਾਉਣ ਲਈ?
ਆਖਿਆ ਇਹ ਬਣ ਨਹੀਂ ਦਿੰਦੇ।
ਆਖਦੇ ਬਣ ਨਹੀਂ ਦਿੰਦੇ ਉਦੋਂ। ਹਾਂਜੀ।
ਕਰਵਾਇਆ ਕਿਹਦੀ ਕਿਹਦੀ ਡਿਮਾਂਡ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਦੀਪ ਸਿੰਘ, ਮੈਂ ਚੌਵੀ ਸਾਲ ਆਰਮੀ ਚ ਨੌਕਰੀ ਕਰ ਰਿਟਾਇਰ ਆ। ਇਹ ਰਸਤਾ ਸੌ ਸਾਲ ਦੇ ਕਰੀਬ ਮੇਰੇ ਮੈਨੂੰ ਲੱਗਦਾ ਲੋਕ ਕਹਿੰਦੇ ਕਿ ਸੌ ਸਾਲ ਤੋਂ ਪਹਿਲਾਂ ਦਾ ਰਸਤਾ ਹੈ। ਇਹ ਲੋਕਾਂ ਦੀ ਮੰਗ, ਜਿਹੜੇ ਲੋਕ ਸੰਗਤ ਆਉਂਦੀ ਹੈ, ਮੱਥਾ ਟੇਕਦੀ ਹੈ, ਜਦੋਂ ਬਾਰਿਸ਼ ਆਉਂਦੀ ਸੌ ਲੋਕ ਡਿੱਗਦੇ ਸੀ। ਮੈਨੂੰ ਲੋਕਾਂ ਥੋੜਾ ਬਹੁਤਾ ਸੰਗਤ ਨੇ ਵੀ ਕਿਹਾ, ਪੁੱਛਿਆ ਸੰਗਤ ਤੋਂ ਮੈਂ ਕੀ ਬਣਨਾ ਚਾਹੀਦਾ, ਮੈਂ ਕੀ ਕਰਾਂ ਜਿਹੜਾ ਤੁਹਾਡਾ ਅਮਲ ਸਹੀ ਹੋ ਸਕੇ। ਨੌਕਰੀ ਤੋਂ ਆਣ ਕੇ ਮੈਂ ਕੁਝ ਪੈਸਾ ਥੋੜਾ ਲਾਉਣਾ ਚਾਹੁੰਦਾ। ਲੋਕਾਂ ਦੀ ਮੰਗ ਹੈ ਕਿ ਤੁਸੀਂ ਇਹ ਸਾਨੂੰ ਰਾਹ ਬਣਾ ਕੇ ਦੇ ਦਿਓ, ਤੁਹਾਡੀ ਇਹੋ ਸੇਵਾ ਜੀ। ਤੇ ਇਹ ਲੋਕਾਂ ਦੀ ਮੁੱਖ ਮੰਗ ਨੂੰ ਮੁੱਖ ਰੱਖਦਿਆਂ ਹੋਏ ਮੈਂ ਇਹ ਕੰਮ ਕੀਤਾ ਜੀ।
ਕਿੰਨਾ ਚਿਰ ਪਹਿਲਾਂ ਸੜਕ ਨਹੀਂ ਬਣੀ ਸੀ ਜਾਂ ਇੱਥੇ ਨਿਰਮਾਣ ਨਹੀਂ ਹੋਇਆ ਸੀ?
ਸੌ ਸਾਲ ਤੋਂ ਜ਼ਿਆਦਾ ਹੀ ਹੋਏਗਾ ਮੇਰੇ ਖਿਆਲ 'ਚ।
ਕੋਈ ਨਿਰਮਾਣ ਨਹੀਂ?
ਇਹੋ ਰਸ- ਸਰਕਾਰਾਂ ਨਿਕਲ ਗਈਆਂ, ਕੁਝ ਪਾਰਟੀ ਬਾਜੀ, ਇਹ ਚੀਜ਼ਾਂ।
ਸਰਕਾਰਾਂ ਨਿਕਲ
ਮੇਰੇ ਘਰ ਦਾ ਰਸਤਾ ਵੀ ਇਹੋ ਹੀ ਆ ਜਾ ਰਿਹਾ। ਵੈਸੇ ਤੇ ਮੈਂ ਤੇ ਬਣਾਉਣਾ ਨਹੀਂ ਸੀ, ਪਰ ਮੈਨੂੰ ਲੋਕਾਂ ਦੀ ਮੁੱਖ ਮੰਗ
ਹੋਰ ਕਿਹੜੀ ਕਿਹੜੀ ਜਗ੍ਹਾ ਨੂੰ ਜਾਂਦਾ ਰਸਤਾ? ਕਿਉਂਕਿ ਮੇਨ ਰਸਤਾ ਦੇਖਿਆ ਕਿ ਕਾਫੀ ਲੋਕ ਆ ਜਾ ਰਹੇ ਆ।
ਇਹ- ਹਾਂ। ਇਹ ਇੱਕ ਰਸਤਾ ਜਾ ਰਿਹਾ ਜੀ ਬਾਬੇ ਪੀਰ ਦੀ ਜਗ੍ਹਾ ਨੂੰ, ਦੂਸਰਾ ਰਸਤਾ ਜਾ ਰਿਹਾ ਪ੍ਰਾਇਮਰੀ ਸਕੂਲ ਨੂੰ, ਪਿੱਛੇ ਮਿਡਲ ਸਕੂਲ ਨੂੰ। ਇੱਕ ਰਸਤਾ ਜਾ ਰਿਹਾ ਇੱਥੋਂ, ਮੈਂ ਆਪਣੀ ਜਗ੍ਹਾ ਜ਼ਮੀਨ ਵਿੱਚੋਂ ਰਸਤਾ ਦਿੱਤਾ ਸ਼ਹਿਰ ਨੂੰ ਜਾਣ ਵਾਸਤੇ, ਜਿਹੜੇ ਆਮ ਜਿਹੜੀ ਲੇਡੀਜ਼ ਪੈਦਲ ਜਾਂਦੀਆਂ, ਕੋਈ ਦਿਹਾੜੀਦਾਰ ਆ, ਰਿਕਸ਼- ਸਾਈਕਲ ਵਾਲਾ, ਮੋਟਰਸਾਈਕਲ ਵਾਲਾ, ਉਹਨਾਂ ਵਾਸਤੇ ਮੈਂ ਹੋਰ ਵੀ ਖੁੱਲ੍ਹਾ ਕੀਤਾ, ਪਰ ਅੱਗੋਂ ਦਰਾਂ ਦੀ ਵਜ੍ਹਾ ਨਾਲ ਗੱਡੀਆਂ ਨਹੀਂ ਨਿਕਲ ਸਕਦੀਆਂ ਇੱਥੋਂ, ਮੋਟਰਸਾਈਕਲ।
ਤੁਸੀਂ ਦੱਸਿਆ ਰਸਤਾ ਜਾਂਦਾ ਹੈ, ਇਹਦਾ ਮਤਲਬ ਬੱਚੇ, ਸਕੂਲੀ ਬੱਚੇ ਵੀ ਇੱਧਰੋਂ ਲੰਘਦੇ ਹੋਣਗੇ ਔਰ ਉਹ ਡਿੱਗਦੇ ਹੋਣਗੇ ਜਿਸ
ਹਾਂਜੀ। ਬਹੁਤ ਦਿੱਕਤ ਜੀ, ਬਹੁਤ ਬੁਰੀ ਹਾਲਤ ਉਹਨਾਂ ਦੇ ਬੱਚਿਆਂ ਦੀ ਜਾਂਦੇ ਸੀ। ਉਹ ਕੁਝ ਪੋਲੀਟੀਕਲ ਪ੍ਰੈਸ਼ਰ ਦੇ ਨਾਲ ਉਹਨਾਂ ਨੇ ਗੇਟ ਬੰਦ ਕਰਵਾਤਾ। ਗੇਟ ਅਜੇ ਵੀ ਖੁੱਲ੍ਹ- ਫਿਰ ਖੁੱਲ੍ਹੇਗਾ ਹੁਣ। ਮੈਂ ਕਰਾਂਗਾ ਸਰਕਾਰ ਕੋ ਮੰਗ, ਆਮ ਆਦਮੀ ਪਾਰਟੀ ਕੋ, ਕਿ ਇਹ ਰਸਤਾ ਖੁਲਵਾਇਆ ਜਾਵੇ। ਇਹਦੇ ਉੱਤੇ ਜੋ ਵੀ ਖਰਚਾ ਹੋਰ ਆਏਗਾ, ਮੈਂ ਹੋਰ ਵੀ ਖਰਚਾ ਕਰਨ ਨੂੰ ਤਿਆਰ ਹਾਂ।
ਕਿੰਨੀ ਕੁ ਟਾਈਲ ਲੱਗ ਚੁੱਕੀ ਹੈ?
ਇੱਥੇ ਪੰਜ ਤੋਂ ਸੱਤ ਹਜ਼ਾਰ ਲੱਗ ਚੁੱਕੀ ਆ, ਦੋ ਤਿੰਨ ਹਜ਼ਾਰ ਕੱਲ੍ਹ ਫਿਰ ਆ ਜਾਏਗੀ। ਮੈਂ ਇਹ ਜਗ੍ਹਾ ਦਾ ਤੇ ਸਕੂਲ ਦਾ ਗੇਟ ਤੱਕ ਰਸਤਾ ਕੱਲ੍ਹ ਤੋਂ ਬਣਾ ਦਾਂਗਾ।
ਹੋਰ
ਹਰ ਹਰ ਵਾਰੀ ਇੱਥੇ, ਹਰ ਵਾਰੀ ਜਿਹੜਾ ਦਰਗਾਹ ਤੇ ਹਰ ਸਾਲ ਮੇਲਾ ਲੱਗਦਾ, ਲੋਕੀ ਬੜੇ ਆਉਂਦੇ ਆ ਹਨਾ, ਤੇ ਉਦੋਂ ਦਾ ਰਸਤਾ ਇਦਾਂ ਦਾ ਸੀ?
ਇਹ ਸੌ ਸਾਲ ਤੋਂ ਇਦਾਂ ਹੀ, ਲੋਕ ਬੜੇ ਪਰੇਸ਼ਾਨ ਸੀ, ਪਰ ਕੁਝ ਬੰਦਿਆਂ ਦੀ ਵਜ੍ਹਾ ਨਾਲ ਜਿਹੜੇ ਬਣ ਨਹੀਂ ਦੇ ਰਹੇ ਸੀ, ਉਹ ਜਗ੍ਹਾ ਨੂੰ ਸਾਈਡ ਤੇ ਕਰਕੇ ਮੇਰੇ ਘਰ ਨੂੰ ਵੱਧ ਚੁਣ ਰਹੇ ਕਿ ਇਹ ਨਾ ਬਣੇ, ਇਹ ਨਾ ਇਹ ਨਾ ਲੰਘ ਸਕੇ ਬੰਦਾ।
ਮਿੱਟੀ ਵੀ ਪਈ ਹੈ ਇੱਥੇ, ਭਰਤੀ ਵੀ?
ਇੱਥੇ ਮਿੱਟੀ ਪਵਾਈ ਹੈ ਮੈਂ, ਮਿੱਟੀ ਪਵਾ ਕੇ ਫਿਰ ਮੈਂ ਇਹ ਰਸਤਾ ਬਣਵਾਇਆ। ਵੀਹ ਪੱਚੀ ਟਰਾਲੀਆਂ ਮਿੱਟੀ ਪਵਾਈ ਹੈ।
ਕਿੰਨੀ ਚੌੜੀ ਤੇ ਕਿੰਨੀ ਲੰਬੀ ਹੈ?
ਇਹ ਦੋ ਸੌ ਵੀਹ ਫੁੱਟ ਲੰਬੀ ਆ ਤੇ ਗਿਆਰਾਂ ਬਾਰਾਂ ਫੁੱਟ ਚੌੜੀ ਹੈ।
ਅੱਗੋਂ ਵੀ ਕੁਝ ਕਰਵਾਉਣ ਦਾ ਇਰਾਦਾ ਪਿੰਡ?
ਅੱਗੋਂ ਮੇਰਾ ਇਰਾਦਾ ਇਹ ਹੈ ਕਿ ਕੱਲ੍ਹ ਨੂੰ ਮੌਕਾ ਮਿਲੇ, ਮੇਰੇ ਕੋਲ ਹੈ, ਚਲੋ ਦੇਣ ਨੂੰ ਕੁਛ ਨਾ ਕੁਛ, ਜਿਹੜੇ ਗਰੀਬ ਦੀਆਂ ਘਰਾਂ ਦੀਆਂ ਕੁੜੀਆਂ ਵਾ, ਉਹਨਾਂ ਨੂੰ ਇਕਵੰਜਾ ਸੌ ਰੁਪਇਆ ਮੈਂ ਸ਼ਗਨ ਦਿਆਂਗਾ ਆਪਣੇ ਤੌਰ ਤੇ।
ਆਪਣੇ ਤੋਂ
Bhopal Singh, K R T News Network.